ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਆਓ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਭਾਗ। ਦਲੇਰ ਆਪਣਾ ਸਮਾਨ ਲੈ ਕੇ ਚਲੀ ਗਈ। ਆਰਵ ਨੇ ਵਨਰਾਜ ਨੂੰ ਕਿਹਾ ਕਿ ਘਰਦਿਆਂ ਨੇ ਵਿਆਹ ਦੀ ਤਾਰੀਖ ਜਲਦੀ ਦੀ ਰੱਖ ਦੇਣੀ ਆ, ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਕੀ ਕਰਾਂ। ਵਨਰਾਜ ਨੇ ਆਰਵ ਨੂੰ ਕਿਹਾ ਕਿ ਉਹ ਫੋਨ ਤੇ ਉਸ ਨਾਲ ਗੱਲ ਕਰੇਗਾ ਤੇ ਫਿਰ ਆਰਵ ਚਲਾ ਗਿਆ। ਸਾਹਮਣੇ ਸਿਡ ਨੇ ਵਨਰਾਜ ਨੂੰ ਆਉਂਦੇ ਦੇਖ ਲਿਆ ਸੀ। ਉਹ ਭੱਜ ਕੇ ਉਸ ਕੋਲ ਚਲਾ ਗਿਆ। ਵਨਰਾਜ ਨੂੰ ਮਿਲਿਆ ਤੇ ਵਨਰਾਜ ਨੇ ਸਾਰੀ ਗੱਲ ਸਿਡ ਨੂੰ ਦੱਸ ਦਿੱਤੀ। ਹੁਣ ਕੀ ਹੋਵੇਗਾ? ਸਿਡ ਨੇ ਕਿਹਾ। ਉਸ ਨੂੰ ਅਹਿਸਾਸ ਨਹੀਂ ਯਾਰ ਮੇਰੀਆਂ ਫੀਲਿੰਗਸ ਦਾ, ਵਨਰਾਜ ਨੇ ਬੜੇ ਉਦਾਸ ਹੁੰਦੇ ਕਿਹਾ। ਫਿਰ ਕੀ ਕਹਿ ਸਕਦਾ ਮੈਂ, ਬਸ ਅੱਖਾਂ ਸਾਹਮਣੇ ਗੁਆ ਬੈਠਣਾ ਉਸ ਨੂੰ ਮੈਂ। ਯਾਰ ਇੰਜ ਨਾ ਕਹਿ, ਤੂੰ ਕੋਸ਼ਿਸ਼ ਤਾਂ ਕਰ ਇੱਕ ਵਾਰ ਉਸ ਨਾਲ ਗੱਲ ਕਰਨ ਦੀ, ਸਿਡ ਨੇ ਕਿਹਾ। ਦੋਨੋਂ ਬੜੀ ਦੇਰ ਤੱਕ ਗੱਲਾਂ ਕਰਦੇ ਰਹੇ। ਦਲੇਰ ਵੀ ਆਪਣੇ ਕਮਰੇ ਵਿੱਚ ਪਹੁੰਚ ਗਈ ਸੀ। ਬਹੁਤ ਉਦਾਸ ਉਹ ਆਪਣੀਆਂ ਸਹੇਲੀਆਂ ਨੂੰ ਮਿਲੇ। ਕੁਝ ਦੇਰ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਤੇ ਫਿਰ ਸਿਰ ਦਰਦ ਦਾ ਬਹਾਨਾ ਬਣਾ ਕੇ ਸੌਣ ਲਈ ਚਲੇ ਗਈ। ਦੀਪ, ਰਾਵੀ ਤੇ ਬਾਣੀ ਉਸ ਦੀ ਉਦਾਸੀ ਨੂੰ ਸਮਝ ਰਹੀਆਂ ਸੀ। ਸਿਡ ਨੇ ਉਹਨਾਂ ਨੂੰ ਪਹਿਲਾਂ ਹੀ ਸਾਰੀ ਗੱਲ ਦੱਸ ਦਿੱਤੀ ਸੀ। ਬਾਣੀ ਨੇ ਫੋਨ ਕਰਕੇ ਸਿਡ ਨੂੰ ਮਿਲਣ ਲਈ ਕਿਹਾ ਤਾਂ ਉਹ ਮੰਨ ਗਿਆ, ਪਰ ਨਾਲ ਹੀ ਉਸਨੇ ਇਹ ਵੀ ਕਹਿ ਦਿੱਤਾ ਕਿ ਵਨਰਾਜ ਨੂੰ ਨਾ ਦੱਸੇ ਤੇ ਨਾ ਹੀ ਉਸ ਨੂੰ ਨਾਲ ਲੈ ਕੇ ਆਵੇ। ਕੁਝ ਦੇਰ ਬਾਅਦ ਕਾਲਜ ਦੇ ਬਾਹਰ ਵਾਲੇ ਜੋਹਲ ਬਾਰ ਵਿੱਚ ਉਹ ਚਾਰੋਂ ਮਿਲੇ ਤੇ ਸਿਡ ਨੇ ਕਿਹਾ, ਵਨਰਾਜ ਦਾ ਤੇ ਹਾਸਾ ਲੁੱਟ ਲਿਆ ਹੋਵੇ ਜਿਵੇਂ ਕਿਸੇ ਨੇ, ਬੜਾ ਉਦਾਸ ਤੇ ਦੁਖੀ ਲੱਗਦਾ। ਬਾਣੀ ਨੇ ਬੋਲਦੇ ਕਿਹਾ, ਦਲੇਰ ਕਿਹੜੀ ਖੁਸ਼ ਆ, ਉਹ ਬਹੁਤ ਉਦਾਸ ਆ ਉਹ ਵੀ, ਪਰ ਉਸਨੇ ਜੋ ਭੁਗਤਿਆ ਤੇ ਸਭ ਤੋਂ ਜ਼ਿਆਦਾ ਜੋ ਉਸਦੀ ਮੰਮੀ ਨੇ ਭੁਗਤਿਆ ਉਹ ਵੀ ਇੱਕਦਮ ਕਿਵੇਂ ਭੁੱਲ ਜਾਵੇ ਤੇ ਸੋਨੇ ਤੇ ਸੁਹਾਗਾ। ਹੁਣ ਕੀ ਹੋਊ ਇਹਨਾਂ ਦਾ, ਰੱਬ ਹੀ ਰਾਖਾ। ਸਿਡ ਨੇ ਹਾਮੀ ਭਰਦੇ ਕਿਹਾ, ਹਾਂ ਸਭ ਠੀਕ ਤੇ ਸੱਚ ਆ, ਪਰ ਇੱਕ ਗੱਲ ਦਾ ਮੈਨੂੰ ਵੀ ਪੱਕਾ ਯਕੀਨ ਆ ਕਿ ਪਿਆਰ ਤਾਂ ਬਹੁਤ ਕਰਦੀ ਦਲੇਰ ਵੀ ਵਨਰਾਜ ਨਾਲ, ਬਸ ਕਬੂਲ ਨਹੀਂ ਕਰ ਰਹੀ। ਫਿਰ ਹੁਣ ਕੀ ਕੀਤਾ ਜਾਏ, ਕੋਈ ਤਰਕੀਬ ਕੱਢਣੀ ਪੈਣੀ, ਰਾਵੀ ਨੇ ਕਿਹਾ। ਕੀ ਤਰਕੀਬ? ਦੀਪ ਨੇ ਹੈਰਾਨੀ ਨਾਲ ਦੇਖਦੇ ਕਿਹਾ। ਉਹ ਇੱਕਦਮ ਕਿਵੇਂ ਦੱਸ ਸਕਦੇ ਆ, ਕੁਝ ਸੋਚੋ ਬੈਠ ਕੇ ਸਾਰੇ, ਜਿਸ ਨਾਲ ਦੋਨੋਂ ਕਰੀਬ ਆ ਜਾਣ, ਬਾਣੀ ਨੇ ਵਿੱਚ ਟੋਕਦੇ ਕਿਹਾ। ਪਰ ਆਰਵ ਦਾ ਕੀ ਬਣੂਗਾ? ਉਹ ਪਲੀਜ਼, ਆਰਵ ਤਾਂ ਖੁਦ ਦੋਹਾਂ ਨੂੰ ਮਿਲਾਉਣਾ ਚਾਹੁੰਦਾ, ਮੇਰੀ ਗੱਲ ਹੋਈ ਉਸ ਨਾਲ, ਕਹਿ ਰਿਹਾ ਸੀ ਬਾਕੀ ਬਾਅਦ ਵਿੱਚ ਦੇਖੀ ਜਾਏਗੀ, ਪਹਿਲਾਂ ਇਹਨਾਂ ਦਾ ਮਸਲਾ ਹੱਲ ਹੋ ਜਾਏ, ਸਿਡ ਨੇ ਕਿਹਾ। ਫਿਰ ਇੰਜ ਕਰਦੇ ਹਾਂ ਕਿ ਕੱਲ ਕਾਲਜ ਤੋਂ ਬਾਅਦ ਮਿਲਦੇ ਹਾਂ, ਆਪਣੇ ਆਪਣੇ ਆਈਡੀਆ ਲੈ ਕੇ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਦੋਨੋਂ ਇੱਕ ਹੋ ਜਾਣ। ਫਿਰ ਉਹਨਾਂ ਨੇ ਜੂਸ ਪੀਤਾ ਤੇ ਵਾਪਸ ਕਾਲਜ ਪਰਤ ਗਏ। ਕਾਲਜ ਆ ਕੇ ਦੇਖਿਆ ਤਾਂ ਸਾਰੇ ਬਹੁਤ ਪਰੇਸ਼ਾਨ ਸੀ ਤੇ ਗਰੁੱਪ ਬਣਾ ਕੇ ਕਿਸੇ ਗੱਲ ਤੇ ਚਰਚਾ ਕਰ ਰਹੇ ਸੀ। ਸਿਡ ਭੱਜ ਕੇ ਗਿਆ। ਕੀ ਗੱਲ ਹੋ ਗਈ? ਸਿਡ ਨੇ ਕੋਲ ਖੜੇ ਕੁਝ ਵਿਦਿਆਰਥੀਆਂ ਤੋਂ ਪੁੱਛਿਆ। ਯਾਰ ਕਾਲਜ ਹੁਣੇ ਪੁਲਿਸ ਆਈ ਸੀ, ਕਹਿ ਕੇ ਗਈ ਆ ਕਿ ਇਸ ਇਲਾਕੇ ਵਿੱਚ ਕੁਝ ਕਿਡਨੈਪਰ ਘੁੰਮ ਰਹੇ ਨੇ, ਇਸ ਕਾਰਨ ਵਿਦਿਆਰਥੀਆਂ ਦੀ ਸੁਰੱਖਿਆ ਦਾ ਪ੍ਰਬੰਧ ਹੋਰ ਪੁਖਤਾ ਕੀਤੇ ਜਾਣ। ਇਸ ਗੱਲ ਤੋਂ ਸਾਰੇ ਘਬਰਾਹਟ ਵਿੱਚ ਨੇ ਕਿ ਇਹ ਕੀ ਹੋ ਰਿਹਾ।
ਬਾਣੀ, ਦੀਪ ਤੇ ਰਾਵੀ ਵੀ ਸਿਡ ਕੋਲ ਆ ਗਈਆਂ। ਉਹ ਵੀ ਘਬਰਾਈਆਂ ਹੋਈਆਂ ਸੀ। ਸਿਡ ਉਹਨਾਂ ਦਾ ਚਿਹਰਾ ਦੇਖ ਕੇ ਹੱਸ ਪਿਆ। ਇਹ ਕੀ ਗੱਲ ਹੋਈ ਡਰਨ ਵਾਲੀ? ਉਹ ਕਿਤੋਂ ਕਾਲਜ ਅੰਦਰ ਆਉਣ ਵਾਲੇ ਨੇ? ਐਵੇਂ ਨਹੀਂ ਡਰੀਦਾ, ਕੁਝ ਨਹੀਂ ਹੁੰਦਾ, ਬਾਣੀ ਨੇ ਉਹਨਾਂ ਵੱਲ ਦੇਖਦੇ ਕਿਹਾ। ਵਨਰਾਜ ਤੇ ਦਲੇਰ ਕਿੱਥੇ ਨੇ? ਸਾਰੇ ਆ ਗਏ ਪਰ ਉਹ ਦੋਨੋਂ ਦਿਖਾਈ ਨਹੀਂ ਦੇ ਰਹੇ। ਇੱਥੇ ਹੀ ਹੋਣਗੇ, ਆ ਜਾਂਦੇ, ਰਾਵੀ ਨੇ ਹੌਲੀ ਆਵਾਜ਼ ਵਿੱਚ ਕਿਹਾ। ਵੈਸੇ ਇਹ ਸਭ ਦੇਖ ਇੱਕ ਆਈਡੀਆ ਆ ਰਿਹਾ ਮੈਨੂੰ। ਦੀਪ ਤੇ ਬਾਣੀ ਨੇ ਉਸ ਵੱਲ ਦੇਖਿਆ। ਆ ਤਾਂ ਸਾਨੂੰ ਵੀ ਰਿਹਾ ਪਰ ਬਹੁਤ ਖਤਰਨਾਕ ਆ, ਐਵੇਂ ਫਸ ਨਾ ਜਾਈਏ। ਸਿਰ ਨੇ ਆਪਣੇ ਮੂੰਹ ਤੇ ਉਂਗਲ ਰੱਖਦੇ ਕਿਹਾ, ਚਲੋ ਉਧਰ ਜਾ ਕੇ ਗੱਲ ਕਰਦੇ ਹਾਂ। ਤੇ ਤਿੰਨੋਂ ਇੱਕ ਪਾਸੇ ਨਿਕਲ ਕੇ ਬੈਠੇ ਸੀ ਕਿ ਸਾਹਮਣੇ ਤੋਂ ਵਨਰਾਜ ਆ ਗਿਆ। ਵਨਰਾਜ ਨੇ ਉਹਨਾਂ ਨੂੰ ਬੁਲਾਉਂਦੇ ਹੋਏ ਕਿਹਾ, ਇੱਥੇ ਕੀ ਕਰੀ ਜਾਂਦੇ ਬੈਠੇ? ਕੁਝ ਨਹੀਂ, ਬਸ ਐਵੇਂ ਹੀ, ਆਜਾ ਤੂੰ ਵੀ ਬੈਠ, ਸਿਰ ਨੇ ਕਿਹਾ। ਵਨਰਾਜ ਆ ਕੇ ਬੈਠ ਗਿਆ। ਬਾਣੀ ਨੇ ਉਸ ਦਾ ਉਦਾਸ ਚਿਹਰਾ ਦੇਖਦੇ ਕਿਹਾ, ਫਿਰ ਕਿਵੇਂ ਮਨਾਉਣਾ ਹੁਣ ਦਲੇਰ ਨੂੰ? ਵਨਰਾਜ ਨੇ ਉਦਾਸ ਅੱਖਾਂ ਨਾਲ ਉਸ ਵੱਲ ਦੇਖਦੇ ਕਿਹਾ, ਪਤਾ ਨਹੀਂ, ਉਸ ਦੀ ਮਰਜ਼ੀ ਆ। ਮੈਨੂੰ ਖੁਦ ਪਤਾ ਨਹੀਂ ਕਿ ਉਹ ਮੇਰੇ ਤੇ ਯਕੀਨ ਕਰੇਗੀ ਕਿ ਨਹੀਂ, ਉਸ ਨੂੰ ਮੇਰੇ ਨਾਲ ਮੁਹੱਬਤ ਹੈ ਵੀ ਕਿ ਨਹੀਂ। ਰੱਬ ਨੇ ਵੀ ਜਿਸ ਨਾਲ ਮਾੜਾ ਕਰਨਾ ਹੁੰਦਾ, ਲੱਗਦਾ ਉਸ ਨੂੰ ਇਸ਼ਕ ਕਰਵਾ ਦਿੰਦਾ ਕਿਸੇ ਨਾਲ। ਸਿਰ ਨੇ ਵਨਰਾਜ ਦੇ ਮੋਢੇ ਤੇ ਹੱਥ ਰੱਖਿਆ ਤਾਂ ਉਸਨੇ ਸਿਰ ਝੁਕਾ ਲਿਆ। ਬਾਣੀ ਨੇ ਸਿਰ ਵੱਲ ਦੇਖਦੇ ਕਿਹਾ, ਜਦੋਂ ਜ਼ਿੰਦਗੀ ਵਿੱਚ ਸਭ ਕੋਸ਼ਿਸ਼ਾਂ ਕਰ ਕੁਝ ਵੀ ਚੰਗਾ ਨਹੀਂ ਹੋਣ ਦਾ ਯਕੀਨ ਆ ਜਾਵੇ ਤਾਂ ਜ਼ਰੂਰ ਕੋਈ ਚਮਤਕਾਰ ਹੁੰਦਾ। ਤੇਰੇ ਨਾਲ ਵੀ ਕੋਈ ਚਮਤਕਾਰ ਹੀ ਹੋਵੇਗਾ। ਕਾਸ਼, ਕਹਿੰਦਾ ਵਨਰਾਜ ਗਰਾਊਂਡ ਤੇ ਚਲਾ ਗਿਆ। ਦੂਰ ਤੋਂ ਦਲੇਰ ਵੀ ਆ ਰਹੀ ਸੀ। ਉਹ ਉਹਨਾਂ ਨੂੰ ਬੈਠੇ ਦੇਖ ਥੋੜਾ ਹੌਲੀ ਚੱਲਣ ਲੱਗੀ ਤਾਂ ਦੀਪ ਨੇ ਉਸ ਨੂੰ ਆਵਾਜ਼ ਦਿੱਤੀ, ਜਲਦੀ ਆ ਜਾ, ਪਤਾ ਚੱਲਿਆ ਤੈਨੂੰ ਕੁਝ? ਦਲੇਰ ਉਹਨਾਂ ਕੋਲ ਆ ਗਈ ਤੇ ਦੀਪ ਨੇ ਉਸ ਦਾ ਹੱਥ ਫੜ ਕੋਲ ਬਿਠਾ ਲਿਆ। ਕੋਈ ਕਿਡਨੈਪਰ ਫਿਰ ਰਹੇ ਨੇ ਇਲਾਕੇ ਵਿੱਚ ਖਾਪਾ ਹੀ? ਹਾਂ, ਸੁਣ ਰਹੇ ਹਾਂ, ਧਿਆਨ ਰੱਖੋ ਸਾਰੇ ਆਪਣਾ, ਤੇ ਹਨੇਰਾ ਹੋਣ ਵਾਲਾ ਹੋ ਗਿਆ, ਉੱਠੋ ਚਲੋ ਹੁਣ ਚੱਲੀਏ। ਵਨਰਾਜ ਲੇਟਿਆ ਹੀ ਉਸਨੇ ਵੱਲ ਦੇਖ ਰਿਹਾ ਸੀ ਤੇ ਫਿਰ ਸਾਰੇ ਉੱਠ ਗਏ ਤਾਂ ਉਹ ਵੀ ਉੱਠ ਗਿਆ। ਸਾਰਿਆਂ ਦੇ ਮਨ ਵਿੱਚ ਦੋਹਾਂ ਬਾਰੇ ਹੀ ਖਿਆਲ ਸੀ ਤੇ ਉਹਨਾਂ ਨੂੰ ਪਿੱਛੇ ਛੱਡ ਉਹ ਥੋੜੀ ਦੂਰੀ ਬਣਾ ਕੇ ਚੱਲ ਰਹੇ ਸੀ। ਤੁਰੀ ਜਾਂਦੀ ਦਲੇਰ ਦੀ ਚੁੰਨੀ ਦੀ ਕੰਨੀ ਵਨਰਾਜ ਨੇ ਹੌਲੀ ਜਿਹੀ ਫੜ ਲਈ। ਦਲੇਰ ਨੂੰ ਵੀ ਇਸ ਦਾ ਅਹਿਸਾਸ ਹੋ ਗਿਆ। ਸਿਰ ਤੇ ਬਾਕੀ ਅੱਗੇ ਤੁਰ ਰਹੇ ਸੀ। ਵਨਰਾਜ ਨੇ ਹੌਲੀ ਜਿਹੀ ਕਿਹਾ, ਦਲੇਰ, ਤੈਨੂੰ ਪਤਾ ਮੈਨੂੰ ਇੰਜ ਲੱਗਦਾ ਕਿ ਤੈਨੂੰ ਪਾਉਣ ਲਈ ਮੈਨੂੰ ਬਹੁਤ ਹੌਸਲਾ ਰੱਖਣਾ ਪੈਣਾ। ਜ਼ਿੰਦਗੀ ਵਿੱਚ ਸਭ ਤੋਂ ਚੰਗਾ ਪਾਉਣ ਲਈ ਸਭ ਤੋਂ ਮਾੜੇ ਦੌਰ ਤੋਂ ਹੀ ਗੁਜ਼ਰਨਾ ਪੈਂਦਾ ਹੈ ਨਾ। ਦਲੇਰ ਰੁਕ ਕੇ ਉਸਨੇ ਪਲਟ ਕੇ ਵਨਰਾਜ ਤੋਂ ਚੁੰਨੀ ਛੁਡਾਉਂਦੇ ਕਿਹਾ, ਤੇਰੇ ਭਰਾ ਨਾਲ ਮੰਗੀ ਆ ਮੈਂ। ਵਨਰਾਜ ਕੁਝ ਦੇਰ ਚੁੱਪ ਹੋ ਉਸ ਵੱਲ ਦੇਖਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਦਾ ਗੁੱਸਾ ਮਹਿਸੂਸ ਕਰਦਾ ਆਪਣੀ ਦਰਦ ਭਰੀ ਨਜ਼ਰ ਨਾਲ ਉਸ ਨੂੰ ਤੱਕਦਾ ਬੋਲਿਆ, ਜੇ ਮੈਂ ਮਰ ਗਿਆ। ਦਲੇਰ ਨੇ ਅਗਲੇ ਹੀ ਪਲ ਕਿਹਾ, ਮਰ ਜਾ ਫਿਰ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਰ। ਦਲੇਰ ਦੀ ਗੱਲ ਸੁਣ ਵਨਰਾਜ ਚੁੱਪ ਹੋ ਗਿਆ ਤੇ ਉਸ ਦਾ ਚਿਹਰਾ ਦੇਖ ਕੇ ਵਨਰਾਜ ਵੀ ਚੁੱਪ ਹੋ ਗਈ। ਵਨਰਾਜ ਜਾਣ ਲੱਗਾ ਤਾਂ ਦਲੇਰ ਨੇ ਉਸ ਨੂੰ ਆਵਾਜ਼ ਦਿੰਦੇ ਕਿਹਾ, ਰੁਕ। ਵਨਰਾਜ ਰੁਕ ਕੇ ਮੁੜਿਆ ਤਾਂ ਦਲੇਰ ਨੇ ਕਿਹਾ, ਦੇਖ ਐਵੇਂ ਕੁਝ ਉਲਟਾ ਸਿੱਧਾ ਕਰਕੇ ਮੇਰੇ ਨਾਮ ਲੱਗਣ ਦੀ ਲੋੜ ਨਹੀਂ। ਉਸੇ ਗੱਲ ਸੁਣ ਵਨਰਾਜ ਦਾ ਹਾਸਾ ਲੱਗ ਗਿਆ।
ਪਾਗਲ, ਤੇਰੇ ਨਾਮ ਤੇ ਮੈਂ ਲੱਗ ਹੀ ਗਿਆ, ਮੈਨੂੰ ਤੇਰੀ ਗੱਲ ਦਾ ਕੋਈ ਅਸਰ ਨਹੀਂ, ਦਲੇਰ ਨੇ ਗੁੱਸੇ ਨਾਲ ਕਿਹਾ। ਕੋਈ ਨਾ, ਨਹੀਂ ਤਾਂ ਮੇਰੇ ਵੱਸ ਵਿੱਚ ਵੀ ਕੀ ਆ, ਤੇਰਾ ਤਰਲਾ ਹੀ ਮਾਰ ਸਕਦਾ ਕਿ ਮੈਨੂੰ ਖਤਮ ਹੋਣ ਤੋਂ ਤੂੰ ਹੀ ਬਚਾ ਸਕਦੀ ਆ। ਮੈਂ ਮਾਫੀ ਮੰਗਦਾ ਤੇਰੇ ਤੋਂ ਮੇਰੀ ਗਲਤੀ ਲਈ। ਇੱਕ ਮਾਫੀ ਤਾਂ ਰੱਬ ਹੀ ਦੇ ਦਿੰਦਾ ਯਾਰ। ਦਲੇਰ ਉਸ ਵੱਲ ਦੇਖਦੀ ਰਹੀ। ਵਨਰਾਜ ਨੇ ਅੱਗੇ ਹੋ ਕੇ ਉਸ ਦਾ ਹੱਥ ਫੜਦੇ ਕਿਹਾ, ਜਿਉਣਾ ਸੋਚ ਵੀ ਨਹੀਂ ਸਕਦਾ ਜਿਸ ਤਰ੍ਹਾਂ ਤੂੰ ਕਹਿੰਦੀ ਆ। ਫਿਰ ਹੋ ਸਕਦਾ ਮੈਂ ਕਿਤੇ ਦੂਰ ਨਿਕਲ ਜਾਵਾਂ, ਬਹੁਤ ਦੂਰ, ਕਦੇ ਨਾ ਮੁੜਨ ਲਈ। ਤੇਰੀ ਕਸਮ, ਤੈਨੂੰ ਕਿਸੇ ਹੋਰ ਦਾ ਹੁੰਦਾ ਨਹੀਂ ਦੇਖ ਸਕਦਾ। ਕਹਿੰਦੇ ਵਨਰਾਜ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਦੀਆਂ ਗੱਲਾਂ ਸੁਣ ਦਲੇਰ ਕੋਲ ਕੋਈ ਜਵਾਬ ਨਹੀਂ ਸੀ। ਉਹ ਉਸ ਵੱਲ ਦੇਖਦੀ ਰਹੀ ਤੇ ਆਪਣੀਆਂ ਅੱਖਾਂ ਦੀ ਨਮੀ ਉਸਨੇ ਬਾਹਰ ਨਾ ਆਉਣ ਦਿੱਤੀ। ਆਪਣਾ ਹੱਥ ਛੁਡਾ ਦਲੇਰ ਚਲੀ ਗਈ ਤੇ ਵਨਰਾਜ ਉਸ ਨੂੰ ਜਾਂਦੇ ਨੂੰ ਦੇਖਦਾ ਰਿਹਾ। ਉਸ ਰਾਤ ਦਲੇਰ ਨੂੰ ਨੀਂਦ ਨਹੀਂ ਆਈ ਤੇ ਉਸ ਦੀਆਂ ਸਹੇਲੀਆਂ ਨੇ ਵੀ ਵਨਰਾਜ ਬਾਰੇ ਉਸ ਨੂੰ ਸੋਚਣ ਲਈ ਕਿਹਾ। ਹੁਣ ਦਲੇਰ ਨੂੰ ਇਹ ਤਾਂ ਯਕੀਨ ਸੀ ਕਿ ਵਨਰਾਜ ਨੂੰ ਪਿਆਰ ਆ ਉਸ ਨਾਲ। ਦਿਨ ਨਿਕਲ ਰਹੇ ਸੀ। ਵਨਰਾਜ ਦੇ ਦੋਸਤਾਂ ਅੱਜ ਆ ਕੇ ਉਸ ਕੋਲ ਬੈਠ ਗਏ। ਦੇਵਬਾਣੀ ਤੇ ਰਾਵੀ ਵੀ ਸੀ। ਸਿਰ ਨੇ ਵਨਰਾਜ ਨੂੰ ਦੇਖਦੇ ਕਿਹਾ, ਯਾਰ ਅਸੀਂ ਸੋਚ ਰਹੇ ਹਾਂ ਕਿ ਇੱਕ ਗੱਲ ਜੇਕਰ ਤੈਨੂੰ ਸਹੀ ਲੱਗੇ। ਵਨਰਾਜ ਨੇ ਉਸ ਵੱਲ ਦੇਖਿਆ। ਉਹ ਕੀ? ਸਿਰ ਨੇ ਰਾਵੀ ਵੱਲ ਦੇਖਿਆ। ਰਾਵੀ ਨੇ ਬੋਲਣਾ ਸ਼ੁਰੂ ਕੀਤਾ, ਦੇਖੋ ਵਨਰਾਜ, ਜੇਕਰ ਅਸੀਂ ਮਿਲ ਕੇ ਤੈਨੂੰ ਅਗਵਾ ਕਰ ਲਈਏ ਤੇ ਦਲੇਰ ਪਰੇਸ਼ਾਨ ਹੋ ਜਾਏਗੀ, ਖੁਦ ਪਿਆਰ ਦਾ ਇਜ਼ਹਾਰ ਕਰੇਗੀ ਤੇ ਫਿਕਰ ਕਰੇਗੀ। ਕੀ? ਸਿਰ ਨੇ ਹੈਰਾਨ ਹੋ ਉਸ ਵੱਲ ਦੇਖਦੇ ਕਿਹਾ, ਪਾਗਲ ਹੋ ਗਏ ਤੁਸੀਂ? ਤੁਹਾਨੂੰ ਇਹ ਛੋਟੀ ਗੱਲ ਲੱਗਦੀ ਆ ਤੇ ਕੀ ਹੱਕ ਆ ਮੈਨੂੰ ਵੀ ਉਸ ਨੂੰ ਪਰੇਸ਼ਾਨ ਕਰਨ ਦਾ? ਤੇ ਜਦੋਂ ਉਸ ਨੂੰ ਪਤਾ ਚੱਲੇਗਾ ਕਿ ਉਹ ਮਾਫ ਕਰ ਪਾਏਗੀ ਮੈਨੂੰ? ਇੱਕ ਹੋਰ ਧੋਖਾ ਨਹੀਂ ਦੇ ਸਕਦਾ ਉਸ ਨੂੰ ਮੈਂ, ਕਿਸੇ ਕੀਮਤ ਤੇ ਵੀ ਨਹੀਂ। ਫਿਰ ਮਜਨੂ ਬਣਿਆ ਰਹਿ ਤੇ ਉਸ ਦਾ ਵਿਆਹ ਹੋ ਜਾਣ ਦੇ ਆਪਦੇ ਭਰਾ ਨਾਲ, ਫਿਰ ਕੀ ਦਿੱਕਤ ਆ? ਆਰਵ ਬਹੁਤ ਚੰਗਾ ਜੇਕਰ ਦਲੇਰ। ਕਹਿੰਦਾ ਵਨਰਾਜ ਜਿਵੇਂ ਪ੍ਰਾਣ ਹੀ ਗਵਾ ਰਿਹਾ ਹੋਵੇ, ਇਸ ਤਰ੍ਹਾਂ ਉਸ ਦੀ ਹਾਲਤ ਹੋ ਰਹੀ ਸੀ। ਉਸ ਨੂੰ ਇੰਜ ਦੇਖ ਸਾਰਿਆਂ ਨੂੰ ਹੁਣ ਦਲੇਰ ਤੇ ਬਹੁਤ ਗੁੱਸਾ ਆ ਰਿਹਾ ਸੀ। ਅੱਜ ਹੋਸਟਲ ਵਿੱਚ ਪਹੁੰਚ ਬਾਣੀ ਦਲੇਰ ਕੋਲ ਬੈਠ ਗਈ। ਕਿੰਨੀ ਜਿੱਦ ਆ ਨਾ ਤੇਰੀ ਦਲੇਰ, ਕਿੰਨਾ ਸਖਤ ਆ ਤੇਰਾ ਦਿਲ, ਜਿਹੜਾ ਕਿਸੇ ਦੇ ਪਿਆਰ ਨੂੰ ਸਮਝ ਨਹੀਂ ਸਕਦਾ। ਬਾਣੀ ਨੇ ਦਲੇਰ ਵੱਲ ਦੇਖਦੇ ਕਿਹਾ। ਦਲੇਰ ਚੁੱਪ ਬੈਠੀ ਰਹੀ। ਉਸਨੇ ਬਾਣੀ ਨੂੰ ਕੋਈ ਜਵਾਬ ਨਾ ਦਿੱਤਾ। ਤੈਨੂੰ ਪਤਾ ਅੱਜ ਕੀ ਹੋਇਆ ਦਲੇਰ? ਕਹਿੰਦੇ ਬਾਣੀ ਨੇ ਸਾਰੀ ਗੱਲ ਉਸ ਨੂੰ ਦੱਸ ਦਿੱਤੀ। ਉਹ ਸੱਚੀ ਮਰ ਜਾਏਗਾ ਜੇਕਰ ਤੂੰ ਆਰਵ ਨਾਲ ਵਿਆਹ ਕਰਵਾ ਲਿਆ। ਤਾਂ ਦਲੇਰ ਫਿਰ ਵੀ ਚੁੱਪ ਬੈਠੀ ਰਹੀ। ਬਾਣੀ ਨੂੰ ਗੁੱਸਾ ਆ ਗਿਆ ਸੀ। ਉਸਨੇ ਦਲੇਰ ਨੂੰ ਜ਼ੋਰ ਨਾਲ ਹਿਲਾਉਂਦੇ ਕਿਹਾ, ਕਿੰਨੀ ਬੁਰੀ ਆ ਤੂੰ, ਤੇਰੇ ਤੇ ਇੱਕ ਇਨਸਾਨ ਦੇ ਟੁੱਟ ਕੇ ਬਿਖਰ ਜਾਣ ਦਾ ਵੀ ਕੋਈ ਅਸਰ ਨਹੀਂ। ਸ਼ਰਮ ਆਉਂਦੀ ਹੈ ਮੈਨੂੰ ਤੈਨੂੰ ਆਪਣੀ ਸਹੇਲੀ ਕਹਿੰਦੇ। ਹੁਣ ਦਲੇਰ ਚੀਕ ਉੱਠੀ, ਹਾਂ ਬੁਰੀ ਹਾਂ ਮੈਂ, ਨਹੀਂ ਕੋਈ ਫਰਕ ਮੈਨੂੰ, ਮੈਂ ਇੱਕ ਵਨਰਾਜ ਲਈ ਆਪਣੇ ਪੂਰੇ ਪਰਿਵਾਰ ਦਾ ਸਿਰ ਝੁਕਦਾ ਨਹੀਂ ਕਰ ਸਕਦੀ। ਕੀ ਕਹਾਂ ਕਿ ਮੈਨੂੰ ਤੁਹਾਡੇ ਛੋਟੇ ਮੁੰਡੇ ਨਾਲ ਪਿਆਰ ਆ ਤੇ ਉਸ ਨੂੰ ਵੀ, ਇਸ ਲਈ ਜੋ ਵੀ ਦੋ ਪਰਿਵਾਰ ਫੈਸਲਾ ਕਰ ਚੁੱਕੇ ਨੇ ਮੈਨੂੰ ਮਨਜ਼ੂਰ ਨਹੀਂ।
ਕੀ ਮੂੰਹ ਦਿਖਾਏਗੀ ਮੇਰੀ ਮਾਂ ਸਮਾਜ ਨੂੰ, ਆਪਣੇ ਰਿਸ਼ਤੇਦਾਰਾਂ ਨੂੰ? ਮਾਫ਼ ਕਰ ਦਿੱਤਾ ਮੈਂ ਵਨਰਾਜ ਨੂੰ, ਪਰ ਮੈਂ ਆਪਣੀ ਮਾਂ ਨੂੰ ਸ਼ਰਮਿੰਦਾ ਨਹੀਂ ਕਰ ਸਕਦੀ, ਕਦੇ ਵੀ ਨਹੀਂ। ਕਹਿੰਦੀ ਦਲੇਰ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਦੀ ਆਵਾਜ਼ ਸੁਣ ਰਾਵੀ ਤੇ ਦੀਪ ਵੀ ਆ ਗਈਆਂ ਸੀ। ਦਲੇਰ ਨੇ ਉਹਨਾਂ ਵੱਲ ਦੇਖਦੇ ਕਿਹਾ, ਵਕਤ ਦੇ ਇਸ ਖੇਡ ਵਿੱਚ ਮੈਂ ਆਪਣੀ ਮਾਂ ਨੂੰ ਸ਼ਰਮਿੰਦਾ ਨਹੀਂ ਕਰ ਸਕਦੀ, ਕਦੇ ਵੀ ਨਹੀਂ। ਵਨਰਾਜ ਇਹ ਸੋਚ ਕਦੇ ਨਾ ਕਦੇ ਮੈਨੂੰ ਭੁੱਲ ਜਾਏਗਾ ਕਿ ਮੈਨੂੰ ਉਸ ਦੀ ਮੁਹੱਬਤ ਦੀ ਕਦਰ ਨਹੀਂ। ਜ਼ਿੰਦਗੀ ਆਪਣੀਆਂ ਰਾਹਾਂ ਤੇ ਅੱਗੇ ਨਿਕਲ ਜਾਏਗੀ ਤੇ ਇਹ ਵਕਤ ਸਿਰਫ ਖਿਆਲ ਵਾਂਗ ਯਾਦ ਆਇਆ ਕਰੇਗਾ। ਦਲੇਰ ਗੁੜਚ ਗਲੇ ਨਾਲ ਕਹਿ ਰਹੀ ਸੀ। ਦਲੇਰ ਦੀ ਗੱਲ ਸੁਣ ਉਸਦੀਆਂ ਸਹੇਲੀਆਂ ਨੂੰ ਦਲੇਰ ਦੀਆਂ ਭਾਵਨਾਵਾਂ ਤੇ ਅਸਲ ਗੱਲ ਦਾ ਪਤਾ ਲੱਗ ਗਿਆ ਸੀ। ਤਿੰਨਾਂ ਨੇ ਆ ਕੇ ਦਲੇਰ ਨੂੰ ਕਲੇਵੇ ਵਿੱਚ ਲੈ ਲਿਆ। ਸਾਨੂੰ ਮਾਫ਼ ਕਰ ਦੇ ਦਲੇਰ, ਤਿੰਨਾਂ ਨੇ ਇੱਕੋ ਸਾਹੇ ਕਿਹਾ ਤੇ ਫਿਰ ਤਿੰਨਾਂ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਲਹਿਰ ਵਹਿ ਨਿਕਲੀ। ਦਲੇਰ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। ਰਾਵੀ ਨੇ ਦਲੇਰ ਵੱਲ ਦੇਖਦੇ ਕਿਹਾ, ਪਰ ਦਲੇਰ, ਇਹ ਇੰਜ ਯਾਰ, ਤੂੰ ਕਿਵੇਂ ਕੱਟੇਂਗੀ ਜ਼ਿੰਦਗੀ? ਸਾਰਾ ਕੁਝ ਇੰਨਾ ਦਰਦਨਾਕ ਜਿਹਾ ਲੱਗਦਾ। ਇੱਕ ਘਰ ਵਿੱਚ ਆਪਣੇ ਪਿਆਰ ਦੇ ਸਾਹਮਣੇ ਦੂਜੇ ਨਾਲ ਜ਼ਿੰਦਗੀ ਗੁਜ਼ਾਰਨੀ। ਤੂੰ ਸੋਚ ਵਨਰਾਜ ਦਾ ਕੀ ਹਾਲ ਹੋਏਗਾ? ਦਲੇਰ ਨੇ ਗਹਿਰਾ ਸਾਹ ਲੈਂਦੇ ਕਿਹਾ, ਕਿਸਮਤ ਇਹੀ ਆ, ਉਸ ਨੂੰ ਤੇ ਮੈਨੂੰ ਵੀ ਝੁਕਣਾ ਪੈਣਾ ਕਿਸਮਤ ਅੱਗੇ। ਬਾਣੀ ਨੇ ਉਸ ਦੀਆਂ ਅੱਖਾਂ ਵਿੱਚ ਦੇਖਦੇ ਕਿਹਾ, ਜੇ ਉਸਨੇ ਕੋਈ ਗਲਤ ਕਦਮ ਚੁੱਕ ਲਿਆ। ਪਲੀਜ਼ ਇੰਜ ਨਾ ਕਹਿ, ਦਲੇਰ ਨੇ ਪਰੇਸ਼ਾਨ ਹੁੰਦੇ ਕਿਹਾ। ਦੀਪ ਨੇ ਦੋਹਾਂ ਨੂੰ ਚੁੱਪ ਕਰਵਾਉਂਦੇ ਕਿਹਾ, ਚੁੱਪ ਕਰੋ, ਕੁਝ ਫੈਸਲੇ ਵਕਤ ਤੇ ਛੱਡ ਦੇਣੇ ਚਾਹੀਦੇ ਨੇ। ਚੰਗਾ ਸੋਚੋ ਤੇ ਦਲੇਰ ਨੂੰ ਪਰੇਸ਼ਾਨ ਨਾ ਕਰੋ। ਫਿਰ ਬੜੀ ਦੇਰ ਤਿੰਨੋਂ ਗੱਲਾਂ ਕਰਦੀਆਂ ਰਹੀਆਂ ਦਲੇਰ ਨਾਲ ਤੇ ਦਲੇਰ ਨੇ ਉਹਨਾਂ ਨੂੰ ਸਮਝਾਇਆ ਕਿ ਉਹ ਕੋਈ ਵੀ ਅਜਿਹੀ ਗੱਲ ਨਾ ਕਰਨ ਜਿਸ ਨਾਲ ਵਨਰਾਜ ਦਾ ਮਨ ਹੋਰ ਸੁਲਗੇਗਾ। ਉਸ ਦਾ ਧਿਆਨ ਵੰਡਾਉਣ ਤੇ ਹੋਰ ਪਾਸੇ ਲਗਾਉਣ ਦੀ ਲੋੜ ਆ। ਰਾਵੀ ਨੇ ਦਲੇਰ ਦੇ ਹੱਥ ਤੇ ਹੱਥ ਰੱਖਦੇ ਕਿਹਾ, ਸੌਖਾ ਉਸ ਲਈ ਵੀ ਨਹੀਂ, ਪਰ ਉਸ ਮਾਲਕ ਤੇ ਆਸ ਤਾਂ ਉਸਨੇ ਵੀ ਰੱਖੀ ਹੋਣੀ। ਤੂੰ ਫਿਕਰ ਨਾ ਕਰ, ਕਦੇ-ਕਦੇ ਜੋ ਅਸੀਂ ਨਹੀਂ ਸੁਲਝਾ ਪਾਉਂਦੇ ਉਹ ਆਪ ਸੁਲਝਾ ਦਿੰਦਾ। ਦਲੇਰ ਨੇ ਰਾਵੀ ਵੱਲ ਦੇਖਦੇ ਸਿਰ ਹਾਂ ਵਿੱਚ ਹਿਲਾਉਂਦੇ ਕਿਹਾ, ਫਿਰ ਪਰੇਸ਼ਾਨੀ ਕਾਹਦੀ, ਜੋ ਹੋਵੇਗਾ ਚੰਗਾ ਹੀ ਹੋਵੇਗਾ। ਦਿਨ ਬੀਤਦੇ ਗਏ, ਸਮਾਂ ਲੰਘਦਾ ਗਿਆ। ਦਲੇਰ ਦੇ ਅੰਦਰ ਜੋ ਚੱਲ ਰਿਹਾ ਸੀ ਉਹ ਉਸ ਨੂੰ ਪਤਾ ਸੀ ਤੇ ਵਨਰਾਜ ਤਾਂ ਹੁਣ ਜਿਵੇਂ ਕੁਝ ਲੁਕਾ ਵੀ ਨਹੀਂ ਪਾ ਰਿਹਾ ਸੀ। ਬਹੁਤ ਵਾਰ ਤਾਂ ਸਾਰੇ ਬੈਠੇ ਹੁੰਦੇ ਤਾਂ ਚੁੱਪਚਾਪ ਬੈਠ ਜਾਂਦਾ ਤੇ ਇੱਕ ਪਾਸੇ ਦੇਖਦਾ ਰਹਿੰਦਾ। ਦਲੇਰ ਉਸ ਨੂੰ ਦੇਖਦੀ ਤਾਂ ਬਹੁਤ ਪਰੇਸ਼ਾਨ ਹੋ ਜਾਂਦੀ। ਉਹ ਸੋਚਦਾ ਕਦੇ ਜ਼ਿੰਦਗੀ ਅਗਲੀ ਕਰਵਟ ਬਦਲੇਗੀ ਤੇ ਵਨਰਾਜ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇਗਾ। ਅੱਜ ਬਹੁਤ ਦਿਨ ਬਾਅਦ ਫਰੋਜ਼ ਦਾ ਫੋਨ ਆਇਆ। ਬਹੁਤ ਦੇਰ ਤੱਕ ਗੱਲ ਕਰ ਉਸਨੇ ਦਲੇਰ ਨੂੰ ਕਿਹਾ ਕਿ ਮੇਰੀ ਤਬੀਅਤ ਹੁਣ ਠੀਕ ਨਹੀਂ ਰਹਿੰਦੀ, ਹੁਣ ਬਸ ਇਹ ਇੱਛਾ ਦਿਲ ਕਰਦਾ ਕਿ ਤੇਰਾ ਘਰ ਵਸਦਾ ਦੇਖ ਲਵਾਂ। ਫਿਕਰ ਕਿਉਂ ਕਰਦੀ ਆਂ, ਮੈਂ ਸਭ ਹੋ ਜਾਣਾ। ਦਲੇਰ ਨੇ ਉਸਦੀ ਫਿਕਰ ਘੱਟ ਕਰਨ ਲਈ ਕਿਹਾ, ਨਹੀਂ ਧੀ, ਹੁਣ ਪੱਕੇ ਪੇਪਰ ਹੁੰਦੇ ਨੇ ਤੇਰੀ, ਆ ਜਾ, ਪੜ੍ਹਾਈ ਤਾਂ ਨਾਲ ਨਾਲ ਚੱਲਦੀ ਰਹਿਣੀ।
ਆਰਵ ਮਿਲ ਜਾਂਦਾ ਮੈਨੂੰ ਜਦੋਂ ਫੋਨ ਕਰਦੀ ਆ। ਤੇਰੀ ਭੂਆ ਸੱਸ ਵੀ ਵਿਆਹ ਜਲਦੀ ਕਰ ਦੇਣ ਦੇ ਹੱਕ ਵਿੱਚ ਹੀ ਆ। ਪਰ ਮਾਂ, ਇੰਨੀ ਜਲਦੀ ਕਾਹਦੀ ਆ? ਦਲੇਰ ਨੇ ਕਿਹਾ। ਜਲਦੀ ਆ ਧੀ, ਮੈਨੂੰ ਆ। ਫਿਰੋਜ਼ ਦੀ ਆਵਾਜ਼ ਵਿੱਚ ਜਿਵੇਂ ਕਾਹਲੀ ਤੇ ਹੁਕਮ ਵੀ ਸੀ। ਠੀਕ ਆ ਮਾਂ, ਜਿਵੇਂ ਤੁਹਾਨੂੰ ਚੰਗਾ ਲੱਗੇ, ਕਹਿੰਦੀ ਦਲੇਰ ਨੇ ਫੋਨ ਰੱਖ ਦਿੱਤਾ। ਬਹੁਤ ਦੇਰ ਇਕੱਲੀ ਬੈਠੀ ਸੋਚਦੀ ਰਹੀ, ਫਿਰ ਉੱਪਰ ਦੇਖਦੀ ਬੋਲੀ, ਸ਼ਾਇਦ ਇਹੀ ਠੀਕ ਹੋਵੇਗਾ। ਫਿਰ ਉਸਨੇ ਸਾਰੀ ਗੱਲ ਆਪਣੀਆਂ ਸਹੇਲੀਆਂ ਨੂੰ ਵੀ ਦੱਸ ਦਿੱਤੀ, ਜੋ ਉਸਦੀ ਗੱਲ ਸੁਣ ਕੇ ਬਹੁਤ ਪਰੇਸ਼ਾਨ ਹੋ ਗਈਆਂ ਸੀ। ਪਰ ਗੱਲ ਪੱਕੇ ਪੇਪਰ ਹੋਣ ਤੋਂ ਬਾਅਦ ਹੀ ਹੋਵੇਗੀ, ਇਹ ਤਾਂ ਪੱਕਾ ਹੀ ਸੀ। ਉਧਰ ਘਰ ਵਾਲਿਆਂ ਨੇ ਤਾਂ ਆਪਸ ਵਿੱਚ ਗੱਲ ਕਰਕੇ ਤਰੀਕ ਕੱਢ ਲਈ ਸੀ ਦਲੇਰ ਦੇ ਪੱਕੇ ਪੇਪਰ ਹੋਣ ਤੋਂ 10 ਦਿਨ ਬਾਅਦ ਦੀ। ਦਿਨ ਨਿਕਲਦੇ ਰਹੇ ਤੇ ਪੇਪਰ ਵੀ ਹੋ ਗਏ। ਹੁਣ ਅਗਲੇ ਦਿਨ ਸਾਰੇ ਘਰ ਜਾ ਰਹੇ ਸੀ। ਆਰਵ ਵੀ ਦੁਚਿੱਤੀ ਵਿੱਚ ਸੀ, ਪਰ ਪਰਿਵਾਰ ਦੀ ਸੋਚ ਚੁੱਪ ਸੀ। ਸਿਰ ਤਾਂ ਵਨਰਾਜ ਦੀ ਚੁੱਪੀ ਤੇ ਪਰੇਸ਼ਾਨ ਸੀ। ਉਸਨੇ ਅੱਜ ਵਨਰਾਜ ਨੂੰ ਕਹਿ ਹੀ ਦਿੱਤਾ, ਤੇਰੀ ਜਗ੍ਹਾ ਮੈਂ ਹੋਵਾਂ ਤਾਂ ਬਗਾਵਤ ਕਰਦਾ। ਕਿਸੇ ਦੀ ਨਾ ਸੋਚਾਂ ਤੇ ਦਲੇਰ ਨੂੰ ਅਗਵਾ ਕਰਕੇ ਲੈ ਜਾਵਾਂ। ਬਾਅਦ ਦੀ ਬਾਅਦ ਦੇਖੀ ਜਾਏ। ਦਲੇਰ ਨੇ ਉਸ ਵੱਲ ਦੇਖਦੇ ਕਿਹਾ, ਸੌਖਾ ਨਹੀਂ ਇਹ। ਆਹੋ, ਸੌਖਾ ਤਾਂ ਜੋ ਹੋ ਰਿਹਾ ਉਹ ਵੀ ਨਹੀਂ, ਕੀ ਸੌਖਾ ਹੋਵੇਗਾ? ਯਾਰ ਤੂੰ ਸਮਝ ਨਹੀਂ ਰਿਹਾ, ਵਨਰਾਜ ਨੇ ਖਿੱਚ ਕੇ ਕਿਹਾ। ਤੂੰ ਬਕਵਾਸ ਬੰਦ ਰੱਖ ਆਪਣੀ ਤੇ ਧਿਆਨ ਨਾਲ ਗੱਲ ਸੁਣ। ਅਸੀਂ ਅੱਜ ਰਾਤੀ ਜ਼ੂਮ ਮੀਟਿੰਗ ਤੇ ਗੱਲ ਕਰਾਂਗੇ ਸਾਰੇ, ਤੂੰ ਵੀ ਉੱਥੇ ਰਹੀਂ। ਸਾਰੇ? ਵਨਰਾਜ ਨੇ ਹੈਰਾਨ ਹੁੰਦੇ ਕਿਹਾ। ਕੁਦਰਤ ਜਦੋਂ ਕਿਸੇ ਨੂੰ ਮਿਲਵਾਉਣ ਤੇ ਆਉਂਦੀ ਆ ਤਾਂ ਖੁਦ ਬਖੁਦ ਹੀ ਰਸਤੇ ਬਣਨ ਲੱਗਦੇ ਨੇ, ਲੋਕ ਮਦਦ ਕਰਦੇ ਨੇ, ਮੌਸਮ ਸੁਹਾਵਣੇ ਹੁੰਦੇ ਨੇ ਤੇ ਇਸ਼ਕ ਮਹਿਕਦਾ ਹੈ। ਜ਼ੂਮ ਮੀਟਿੰਗ ਵਿੱਚ ਅਸੀਂ ਸਾਰੇ ਸ਼ਾਮਲ ਹੋਏ, ਪਰ ਜਦੋਂ ਦਲੇਰ ਸੋ ਗਈ, ਉਸ ਦੀਆਂ ਸਹੇਲੀਆਂ ਕਮਰੇ ਤੋਂ ਬਾਹਰ ਆ ਕੇ ਸ਼ਾਮਲ ਹੋਈਆਂ। ਵਨਰਾਜ ਵੀ ਐਡ ਹੋਇਆ ਤੇ ਜਦੋਂ ਉਸਨੇ ਆਰਵ ਨੂੰ ਦੇਖਿਆ ਤਾਂ ਹੈਰਾਨ ਹੋ ਗਿਆ। ਆਰਵ? ਉਸ ਦੀ ਹੈਰਾਨੀ ਦੀ ਕੋਈ ਸੀਮਾ ਹੀ ਨਾ ਰਹੀ। ਜ਼ਿਆਦਾ ਹੈਰਾਨ ਨਾ ਹੋ, ਆਰਵ ਵੀ ਸਾਡੀ ਟੀਮ ਵਿੱਚ ਆ, ਸਗੋਂ ਕੈਪਟਨ ਆ ਟੀਮ ਦਾ, ਸਿਰ ਨੇ ਮੁਸਕਰਾਉਂਦੇ ਹੋਏ ਕਿਹਾ। ਆਰਵ ਨੇ ਕਿਹਾ, ਤੇ ਹੋਰ ਇਹ ਜਾਣਦੇ ਹੋਏ ਵੀ ਕਿ ਮੇਰਾ ਭਰਾ ਦੀ ਜਾਨ ਵਸਦੀ ਆ ਦਲੇਰ ਵਿੱਚ, ਮੈਂ ਉਸ ਨਾਲ ਵਿਆਹ ਕਿਵੇਂ ਕਰਵਾ ਲੈਂਦਾ? ਆਰਵ ਨੇ ਬੜੇ ਪਿਆਰ ਨਾਲ ਵਨਰਾਜ ਵੱਲ ਦੇਖ ਰਿਹਾ ਤਾਂ ਵਨਰਾਜ ਦੀਆਂ ਅੱਖਾਂ ਸਿਲ ਗਈਆਂ। ਪਰ ਕਰਦੀ ਦੂਜੇ ਹੀ ਪਲ ਉਸਦੇ ਮੂੰਹੋਂ ਨਿਕਲਿਆ ਤਾਂ ਆਰਵ ਨੇ ਗਹਿਰਾ ਸਾਹ ਭਰਦੇ ਕਿਹਾ, ਹਾਂ ਉਹ ਤਾਂ ਮੁਸ਼ਕਿਲ ਆ, ਪਰ ਕੋਈ ਹੱਲ ਕੱਢਣਾ ਹੀ ਪੈਣਾ ਤੇ ਉਹਨਾਂ ਨਾਲ ਵੀ ਗੱਲ ਕਰਦੀ ਆ। ਪਰ ਆਰਵ, ਵਨਰਾਜ ਨੇ ਹੈਰਾਨੀ ਨਾਲ ਕਿਹਾ, ਚਲ ਪਾਪਾ ਨਾਲ ਤਾਂ ਹੁਣੇ ਹੀ ਗੱਲ ਕਰ ਲੈਂਦੇ ਆ। ਕਹਿੰਦਾ ਅਜੇ ਉਸਨੇ ਗੱਲ ਪੂਰੀ ਹੀ ਕੀਤੀ ਸੀ ਕਿ ਆਰਵ ਦੇ ਪਾਪਾ ਦੀਨਾਨਾਥ ਵੀ ਐਡ ਹੋ ਗਏ। ਪਾਪਾ? ਉਹਨਾਂ ਨੂੰ ਦੇਖਦੇ ਵਨਰਾਜ ਦੀ ਹੈਰਾਨੀ ਦੀ ਕੋਈ ਸੀਮਾ ਨਾ ਰਹੀ। ਵਨਰਾਜ ਨੇ ਪਾਪਾ ਨੇ ਆਉਂਦੇ ਹੀ ਉਹਨਾਂ ਨੂੰ ਪਹਿਲਾਂ ਉਸੇ ਗਲਤੀ ਤੇ ਜੋ ਵੀ ਉਸਨੇ ਦਲੇਰ ਨਾਲ ਕੀਤਾ ਤੇ ਬਹੁਤ ਡਾਂਟ ਲਗਾਈ ਤੇ ਫਿਰ ਕਿਹਾ, ਫਿਕਰ ਨਾ ਕਰ, ਮੈਂ ਵੀ ਤੇਰੇ ਨਾਲ ਹਾਂ। ਸਾਰੇ ਉੱਚੀ ਹੱਸ ਪਏ। ਗੱਲਾਂ ਸ਼ੁਰੂ ਹੋਈਆਂ ਤੇ ਭੂਆ ਇੰਜ ਨਹੀਂ ਮੰਨੇਗੀ, ਇਹ ਵੀ ਸਾਫ਼ ਹੋ ਗਿਆ ਸੀ ਤੇ ਦਲੇਰ ਦੇ ਮਾਮਾ ਜੀ ਵੀ ਮੁਸ਼ਕਿਲ ਕਰ ਸਕਦੇ, ਜੇਕਰ ਉਹਨਾਂ ਨਾ ਵੀ ਕਰਨ ਤਾਂ ਮਾਮੀ ਤਾਂ ਪੱਕਾ ਕਰ ਸਕਦੀ ਆ, ਕਿਉਂਕਿ ਉਹ ਆਪਣੀ ਧੀ ਸ਼ਾਨ ਦਾ ਰਿਸ਼ਤਾ ਮੰਗਦੀ ਵਨਰਾਜ ਲਈ। ਫਿਰ ਕੀ ਕੀਤਾ ਜਾਵੇ? ਇਹ ਸਭ ਦਾ ਸਵਾਲ ਤਾਂ ਆਰਵ ਨੇ ਕਿਹਾ, ਇੰਜ ਗੱਲ ਨਹੀਂ ਹੋਣੀ, ਕੱਲ ਮਿਲ ਕੇ ਗੱਲ ਕਰਦੇ ਹਾਂ। ਮੇਰੇ ਕੋਲ ਇੱਕ ਸੁਪਰ ਹਿੱਟ ਪਲਾਨ ਆ ਜੋ ਕੱਲ ਦੱਸੂੰਗਾ ਤੁਹਾਨੂੰ।
ਸਾਰੇ ਬਹੁਤ ਖੁਸ਼ ਸੀ ਕਿ ਹੁਣ ਕੋਈ ਹੱਲ ਜ਼ਰੂਰ ਨਿਕਲ ਆਉਣਾ। ਵਨਰਾਜ ਅਜੇ ਵੀ ਹੈਰਾਨੀ ਤੋਂ ਬਾਹਰ ਨਹੀਂ ਆ ਰਿਹਾ ਸੀ। ਸਿਡ ਨੇ ਉਸ ਨੂੰ ਹਿਲਾਉਂਦੇ ਕਿਹਾ, ਬ੍ਰੋ ਬਾਹਰ ਆ ਹੈਰਾਨੀ ਤੋਂ, ਸਾਰੇ ਤੇਰੇ ਨਾਲ ਆ ਤੇ ਕੁਝ ਚੰਗਾ ਹੀ ਹੋਵੇਗਾ। ਵਨਰਾਜ ਨੇ ਸਿਡ ਨੂੰ ਗਲ ਨਾਲ ਲਗਾ ਲਿਆ ਤੇ ਬਹੁਤ ਭਾਵੁਕ ਹੋ ਗਿਆ। ਯਾਰ ਦਲੇਰ ਨਾ ਮੰਨੀ ਤਾਂ? ਨਾ ਮੰਨੇਗੀ ਤਾਂ ਜ਼ਬਰਦਸਤੀ ਵਿਆਹ ਕਰਵਾ ਦੇਣਾ ਤੇਰਾ ਉਸ ਨਾਲ, ਕਹਿੰਦੇ ਸਿਡ ਹੱਸ ਪਿਆ। ਯਾਰ ਕੀ ਸੋਚ ਰਹੇ ਹੋ ਤੁਸੀਂ ਸਾਰੇ, ਮੈਨੂੰ ਵੀ ਦੱਸੋ। ਮੈਨੂੰ ਲੱਗਦਾ ਤੈਨੂੰ ਪਤਾ ਸਾਰਾ। ਸਿਡ ਹੱਸਣ ਲੱਗ ਗਿਆ। ਇੰਤਜ਼ਾਰ ਕਰ, ਕੱਲ ਆਰਵ ਨੇ ਸਾਰਾ ਕੁਝ ਸਮਝਾ ਦੇਣਾ ਤੈਨੂੰ। ਹੁਣ ਕਿਉਂ ਨਹੀਂ ਦੱਸਦਾ? ਵਨਰਾਜ ਨੇ ਹੈਰਾਨ ਹੁੰਦੇ ਕਿਹਾ। ਕਿਉਂਕਿ ਨਹੀਂ ਦੱਸ ਸਕਦਾ। ਬਸ ਇਹ ਸਮਝ ਕੇ ਤੇਰਾ ਕੰਮ ਰੱਬ ਨੇ ਖੁਦ ਬਣਾਇਆ। ਹੁਣ ਸ਼ੁਕਰ ਕਰ ਉਸਦਾ ਤੇ ਸੋ ਜਾ, ਮੈਨੂੰ ਵੀ ਸੌਣ ਦੇ, ਕਹਿੰਦਾ ਸਿਡ ਚਾਦਰ ਲੈ ਕੇ ਪੈ ਗਿਆ। ਸਿਡ ਸੋ ਗਿਆ ਤੇ ਵਨਰਾਜ ਵੀ ਲੇਟ ਗਿਆ। ਸਾਰੀ ਰਾਤ ਉਸ ਨੂੰ ਨੀਂਦ ਨਹੀਂ ਆਈ ਤੇ ਉਹ ਇਹੀ ਸੋਚਦਾ ਰਿਹਾ ਕਿ ਕੀ ਕਰ ਰਹੇ ਨੇ ਇਹ ਸਭ, ਤੇ ਹੈਰਾਨੀ ਦੀ ਉਸਦੀ ਕੋਈ ਸੀਮਾ ਹੀ ਨਹੀਂ ਸੀ। ਇੰਜ ਹੀ ਉਸ ਨੂੰ ਨੀਂਦ ਆ ਗਈ ਤੇ ਉਹ ਸੋ ਗਿਆ। ਸਵੇਰੇ ਤੜਕੇ ਉਸ ਨੂੰ ਆਰਵ ਦੇ ਫੋਨ ਨੇ ਉਠਾਇਆ ਤੇ ਉਸ ਦੇ ਨਾਲ ਹੀ ਕਿਹਾ, ਮੈਂ ਤੈਨੂੰ ਤੇ ਦਲੇਰ ਨੂੰ 2 ਘੰਟੇ ਤੱਕ ਲੈਣ ਆ ਜਾਵਾਂਗਾ। ਉਹ ਇਸ ਵੇਲੇ ਆਪਣੀਆਂ ਸਹੇਲੀਆਂ ਨਾਲ ਗਰਾਊਂਡ ਵਿੱਚ ਆ। ਤੂੰ ਵੀ ਪਹੁੰਚ ਤੇ ਉਸ ਨੂੰ ਕਹਿ ਕਿ ਤੂੰ ਕੁਝ ਦਿਨਾਂ ਵਿੱਚ ਬਾਹਰ ਜਾ ਰਿਹਾ। ਕੀ? ਵਨਰਾਜ ਨੇ ਹੈਰਾਨੀ ਨਾਲ ਪੁੱਛਿਆ। ਪਰ ਮੈਂ ਕਿੱਥੇ ਜਾ ਰਿਹਾ? ਵਨਰਾਜ ਦੀ ਹੈਰਾਨੀ ਦੇਖ ਆਰਵ ਹੱਸ ਪਿਆ। ਘਬਰਾ ਨਾ ਯਾਰ, ਯਕੀਨ ਕਰ ਤੇ ਜੇ ਕਹਿ ਰਿਹਾ ਉਹ ਕਰ। ਨਹੀਂ, ਘਬਰਾ ਨਹੀਂ ਰਿਹਾ, ਅਸਲ ਵਿੱਚ ਪੂਰੀ ਗੱਲ ਪਤਾ ਨਹੀਂ, ਇਸ ਲਈ ਪੂਰੇ ਆਤਮ ਵਿਸ਼ਵਾਸ ਨਾਲ ਉਸ ਨਾਲ ਕਿਵੇਂ ਗੱਲ ਕਰੂੰਗਾ ਸਮਝ ਨਹੀਂ ਆਉਂਦੀ। ਪੂਰੀ ਗੱਲ ਤਾਂ ਮਿਲ ਕੇ ਹੀ ਦੱਸਣੀ ਪੈਣੀ। ਆਰਵ ਨੇ ਕੁਝ ਦੇਰ ਹੋਰ ਗੱਲ ਕੀਤੀ ਤੇ ਫੋਨ ਬੰਦ ਕਰ ਦਿੱਤਾ। ਵਨਰਾਜ ਗਰਾਊਂਡ ਵਿੱਚ ਪਹੁੰਚਿਆ ਤੇ ਇੱਕ ਪਾਸੇ ਲੱਗੇ ਸੀਮਿੰਟ ਦੇ ਬੈਂਚ ਤੇ ਦਲੇਰ ਅਤੇ ਉਸ ਦੀਆਂ ਸਹੇਲੀਆਂ ਬੈਠੀਆਂ ਸੀ। ਵਨਰਾਜ ਦੇ ਚਿਹਰੇ ਦੀ ਰੌਣਕ ਜਿਵੇਂ ਮੁੜ ਆਈ ਸੀ। ਸਿਡ ਵੀ ਉੱਥੇ ਹੀ ਸੀ, ਪਰ ਜਿਵੇਂ ਹੀ ਉਸਨੇ ਵਨਰਾਜ ਨੂੰ ਆਉਂਦੇ ਦੇਖਿਆ, ਉਹ ਵਨਰਾਜ ਵੱਲ ਆ ਗਿਆ। ਇਹ ਨਹੀਂ ਕਰਨਾ ਬ్రో, ਬਿਲਕੁਲ ਨਹੀਂ, ਉਸਨੇ ਸਿਰ ਹਿਲਾਉਂਦੇ ਹੋਏ ਵਨਰਾਜ ਨੂੰ ਕਿਹਾ। ਕੀ ਨਹੀਂ ਕਰਨਾ? ਇਹ ਖੁਸ਼ੀ ਵਾਲਾ ਚਿਹਰਾ ਨਹੀਂ ਬਣਾਉਣਾ, ਪੁਰਾਣਾ ਦੇਵਦਾਸ ਵਾਲਾ ਚਿਹਰਾ ਹੀ ਸੁਪਰ ਹਿੱਟ ਆ। ਸਿਡ ਦੀ ਗੱਲ ਸੁਣ ਵਨਰਾਜ ਨੇ ਉਸ ਵੱਲ ਹੈਰਾਨੀ ਨਾਲ ਦੇਖਿਆ। ਹੁਣ ਇਹ ਕੀ ਗੱਲ ਹੋਈ? ਯਾਰ ਦਲੇਰ ਨੂੰ ਤਾਂ ਉਦਾਸ ਹੀ ਲੱਗਣਾ ਚਾਹੀਦਾ। ਵਨਰਾਜ ਉਸ ਦੀ ਗੱਲ ਸਮਝ ਗਿਆ ਸੀ। ਫਿਰ ਦੋਨੋਂ ਦਲੇਰ ਤੇ ਬਾਕੀਆਂ ਕੋਲ ਚਲੇ ਗਏ। ਉਸ ਨੂੰ ਆਉਂਦੇ ਦੇਖ ਦਲੇਰ, ਜੋ ਪਹਿਲਾਂ ਆਪਣੀਆਂ ਸਹੇਲੀਆਂ ਨਾਲ ਗੱਲ ਕਰ ਰਹੀ ਸੀ, ਚੁੱਪ ਹੋ ਗਈ। ਵਨਰਾਜ ਤੇ ਸਿਡ ਕੋਲ ਆਣ ਖੜ ਗਏ ਤੇ ਵਨਰਾਜ ਨੇ ਕਿਹਾ, ਠੀਕ ਆ ਦੋਸਤੋ, ਅਲਵਿਦਾ। ਹੁਣ ਦੇਖੋ ਕਦੋਂ ਮਿਲਦੇ ਆ। ਦੀਪ ਨੇ ਉਸ ਵੱਲ ਦੇਖਦੇ ਕਿਹਾ, ਕਦੋਂ ਮਿਲਦੇ ਆ ਮਤਲਬ? ਬਸ ਥੋੜੀਆਂ ਛੁੱਟੀਆਂ ਨੇ ਜਨਾਬ, ਅਗਲੇ ਸੈਸ਼ਨ ਵਿੱਚ ਜਲਦੀ ਮਿਲਦੇ ਆ ਤੇ ਫਿਰ ਦਲੇਰ ਦੇ ਵਿਆਹ ਵਿੱਚ ਤਾਂ ਮੁਲਾਕਾਤ ਹੋਣੀ ਹੀ ਆ, ਕਹਿੰਦੇ ਉਹ ਹੱਸ ਪਈ। ਨਹੀਂ, ਅਗਲਾ ਸੈਸ਼ਨ ਨਹੀਂ ਆ ਰਿਹਾ ਮੈਂ। ਹੁਣ ਬਾਕੀ ਜੋ ਵੀ ਕਰਨਾ ਪਰਦੇਸ ਜਾ ਕੇ ਕਰਨਾ। ਮੈਂ ਅਮਰੀਕਾ ਜਾ ਰਿਹਾ ਜਲਦੀ। ਉਸ ਦੀ ਗੱਲ ਸੁਣ ਦਲੇਰ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਪਤਾ ਨਹੀਂ ਕੀ ਅਜੀਬ ਤੇ ਡਰਾਉਣਾ ਜਿਹਾ ਉਸ ਦਾ ਦਿਲ ਘੇਰ ਬੈਠਾ।
ਰਾਵੀ ਤੇ ਬਾਕੀ ਉੱਠ ਖਲੋਤੀਆਂ ਤੇ ਵਨਰਾਜ ਨੂੰ ਹੈਰਾਨੀ ਨਾਲ ਪੁੱਛਣ ਲੱਗ ਗਈਆਂ, ਇਹ ਕਦੋਂ ਹੋ ਗਿਆ? ਤੂੰ ਦੱਸਿਆ ਹੀ ਨਹੀਂ। ਬਸ ਆਰਵ ਨੇ ਸਲਾਹ ਦਿੱਤੀ ਤੇ ਮੈਨੂੰ ਚੰਗੀ ਲੱਗੀ। ਦਲੇਰ ਜੋ ਖੁਦ ਨੂੰ ਮਜ਼ਬੂਤ ਕਰ ਖੜੀ ਸੀ, ਉਸ ਦੀਆਂ ਅੱਖਾਂ ਵਿੱਚ ਆਪ ਮੁਹਾਰੇ ਹੀ ਹੰਝੂ ਆ ਗਏ ਤੇ ਉਸਨੇ ਸਭ ਤੋਂ ਲੁਕਾਉਂਦੇ ਪੂੰਝ ਵੀ ਲਏ। ਵਨਰਾਜ ਵੱਲ ਦੇਖਦੀ ਦਲੇਰ ਨੇ ਕਿਹਾ, ਵਿਆਹ ਤੱਕ ਤੇ ਰੁਕੇਂਗਾ? ਵਨਰਾਜ ਦਲੇਰ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ ਤੇ ਉਂਝ ਹੀ ਇਕਟਕ ਦੇਖਦੇ ਕਿਹਾ, ਵਿਆਹ ਕਰਕੇ ਹੀ ਤਾਂ ਜਾ ਰਿਹਾ, ਕੋਸ਼ਿਸ਼ ਕਰਾਂਗਾ ਪਹਿਲਾਂ ਹੀ ਚਲਾ ਜਾਵਾਂ। ਉਸ ਦੀ ਗੱਲ ਸੁਣ ਦਲੇਰ ਦਾ ਰੰਗ ਪੀਲਾ ਪੈ ਗਿਆ ਤੇ ਗਲਾ ਸੁੱਕ ਗਿਆ। ਦੁਨੀਆ ਜਿਵੇਂ ਉਸ ਨੂੰ ਪਰਲੇ ਆਈ ਜਾਪ ਗਈ ਹੋਵੇ। ਸਿਰ ਨੇ ਵਨਰਾਜ ਨੂੰ ਗਲੇ ਲਗਾ ਲਿਆ ਤੇ ਹੌਲੀ ਜਿਹੀ ਉਸਦੇ ਕੰਨ ਵਿੱਚ ਕਿਹਾ, ਤੀਰ ਬਿਲਕੁਲ ਸਹੀ ਨਿਸ਼ਾਨੇ ਤੇ ਲੱਗਾ। ਤੇ ਫਿਰ ਉੱਚੀ ਕਹਿਣ ਲੱਗਾ, ਤੈਨੂੰ ਬਹੁਤ ਯਾਦ ਕਰਾਂਗੇ। ਮੈਂ ਵੀ। ਕਿ ਵਨਰਾਜ ਨੇ ਫਿਰ ਕਿਹਾ, ਕੁਝ ਦੇਰ ਤੱਕ ਆਰਵ ਲੈਣ ਆ ਰਿਹਾ, ਜੇ ਚਾਹੋ ਤਾਂ ਕੁਝ ਦੇਰ ਘੁੰਮ ਫਿਰ ਆਓ। ਨਹੀਂ, ਮੇਰਾ ਮਨ ਨਹੀਂ, ਮੈਂ ਹੋਸਟਲ ਹੀ ਰੁਕਣਾ ਚਾਹੁੰਦੀ ਹਾਂ। ਦਲੇਰ ਦਾ ਉਤਰਿਆ ਚਿਹਰਾ ਤੇ ਉਦਾਸ ਸ਼ਬਦ ਇਹ ਕਹਿ ਰਹੀ ਸੀ। ਬਾਣੀ ਨੇ ਕਿਹਾ, ਮੈਨੂੰ ਥੋੜਾ ਕੰਮ ਆ, ਅਸੀਂ ਫਿਰ ਮਿਲਦੇ ਹਾਂ ਕੁਝ ਦੇਰ ਵਿੱਚ, ਤੂੰ ਆਪਣਾ ਸਮਾਨ ਦੇਖ ਲੈ ਉਤਨੀ ਦੇਰ। ਤੇ ਬਹਾਨੇ ਨਾਲ ਤਿੰਨੋਂ ਨਿਕਲ ਗਈਆਂ। ਸਿਰ ਤੇ ਵਨਰਾਜ ਵੀ ਚਲੇ ਗਏ, ਪਰ ਕੁਝ ਸੋਚ ਰਾਵੀ ਵਾਪਸ ਦਲੇਰ ਕੋਲ ਆ ਗਈ ਕਿ ਉਸਦੇ ਕੋਲ ਵੀ ਕਿਸੇ ਦਾ ਰਹਿਣਾ ਜ਼ਰੂਰੀ ਆ। ਦਲੇਰ ਤੇ ਰਾਵੀ ਦੇ ਜਾਣ ਮਗਰੋਂ ਸਾਰਿਆਂ ਨੇ ਹੱਥ ਤੇ ਹੱਥ ਰੱਖ ਆਪਣੇ ਪਲਾਨ ਦੀ ਪਹਿਲੀ ਕਾਮਯਾਬੀ ਮਨਾਈ ਤੇ ਫਿਰ ਉਹ ਆਰਵ ਦੇ ਦੱਸੇ ਪਤੇ ਤੇ ਪਹੁੰਚ ਗਏ, ਜਿੱਥੇ ਆਰਵ ਤੇ ਉਸਦੇ ਪਿਤਾ ਦੀਨਾਨਾਥ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਆਰਵ ਨੂੰ ਦੇਖ ਵਨਰਾਜ ਨੇ ਭੱਜ ਕੇ ਉਸ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਬਹੁਤ ਜਜ਼ਬਾਤੀ ਹੋ ਗਿਆ। ਬਸ ਕਮਲਿਆ, ਇੰਜ ਕਿਉਂ ਕਰਨਾ? ਤੈਨੂੰ ਦੁੱਖ ਦੇ ਕੇ ਮੈਂ ਆਪਣਾ ਸੁੱਖ ਕਿਵੇਂ ਲੱਭ ਲੈਂਦਾ? ਆਰਵ ਨੇ ਉਸਦਾ ਸਿਰ ਪਲੋਸਦੇ ਕਿਹਾ। ਆਰਵ ਨੂੰ ਮਿਲ ਕੇ ਜਦੋਂ ਵਨਰਾਜ ਦੀਨਾਨਾਥ ਕੋਲ ਗਿਆ ਤਾਂ ਉਸਨੇ ਪਹਿਲਾਂ ਪਿਆਰ ਨਾਲ ਤੇ ਫਿਰ ਥੋੜੀ ਫਟਕਾਰ ਨਾਲ ਵਨਰਾਜ ਨੂੰ ਸਮਝਾਉਂਦੇ ਹੋਏ ਕਿਹਾ, ਜ਼ਿੰਦਗੀ ਵਿੱਚ ਜ਼ਰੂਰੀ ਨਹੀਂ ਕਿ ਆਪਾਂ ਕੋਈ ਗਲਤੀ ਕਰੀਏ ਤੇ ਉਸ ਨੂੰ ਸੁਧਾਰਨ ਦਾ ਮੌਕਾ ਮਿਲੇ ਤੇ ਫਿਰ ਉਹ ਮੌਕਾ ਦਿਵਾਉਣ ਵਿੱਚ ਪਰਿਵਾਰ ਸਾਥ ਦੇਵੇ। ਹੈ ਤਾਂ ਸਭ ਗਲਤ ਹੀ ਪੁੱਤ, ਕਿਸੇ ਦੀ ਧੀ ਜੇਕਰ ਸਾਡੇ ਕਿਸੇ ਮਜ਼ਾਕ, ਝੂਠ, ਹਰਕਤ ਕਾਰਨ ਅਜਮਾਇਸ਼ਾਂ ਵਿੱਚ ਪੈ ਜਾਵੇ, ਇਸ ਤੋਂ ਜ਼ਿਆਦਾ ਮਾੜੀ ਗੱਲ ਹੋਰ ਕੀ ਹੋ ਸਕਦੀ ਆ? ਵਨਰਾਜ ਨੇ ਆਪਣੇ ਪਿਤਾ ਦਾ ਹੱਥ ਫੜਦੇ ਕਿਹਾ, ਮੈਂ ਸ਼ਬਦਾਂ ਵਿੱਚ ਨਹੀਂ ਦੱਸ ਸਕਦਾ ਮੈਨੂੰ ਕਿੰਨਾ ਪਛਤਾਵਾ। ਤੇਰਾ ਪਛਤਾਵਾ ਦੇਖ ਹੀ ਤੇਰੇ ਨਾਲ ਖੜੇ ਹਾਂ। ਤੇ ਫਿਰ ਵਨਰਾਜ ਨੂੰ ਸਾਰੀ ਗੱਲ ਉਹਨਾਂ ਨੇ ਸਮਝਾ ਦਿੱਤੀ। ਪਰ ਉਹ ਪਹਿਚਾਨ ਜਾਏਗੀ ਤੇ ਫਿਰ ਉਸਨੇ ਇਨਕਾਰ ਕਰ ਦਿੱਤਾ, ਫਿਰ ਕੀ ਹੋਵੇਗਾ? ਕੋਈ ਨਹੀਂ ਪਹਿਚਾਨਦਾ, ਤੇ ਜੇਕਰ ਇੰਜ ਹੋ ਵੀ ਗਿਆ ਤਾਂ ਕਿਸਮਤ ਦਾ ਫੈਸਲਾ ਹੋਵੇਗਾ, ਫਿਰ ਰੱਬ ਦੀ ਮਰਜ਼ੀ। ਵਨਰਾਜ ਨੇ ਸਿਰ ਝੁਕਾਉਂਦੇ ਹੋਏ ਹਾਂ ਵਿੱਚ ਸਿਰ ਹਿਲਾਇਆ ਤੇ ਫਿਰ ਬੋਲਿਆ, ਪਰ ਭੂਆ ਨੇ ਨਹੀਂ ਮੰਨਣਾ, ਇਸ ਲਈ ਉਸ ਨੂੰ ਪਹਿਲਾਂ ਕੁਝ ਨਹੀਂ ਦੱਸਣਾ, ਬਾਅਦ ਦੀ ਬਾਅਦ ਦੇਖਦੇ ਹਾਂ।
ਫਿਰ ਦੀਨਾਨਾਥ ਨੇ ਕਿਹਾ, ਪਰ ਫਿਰੋਜ਼ ਭੈਣ ਜੀ ਨਾਲ ਗੱਲ ਕਰਨੀ ਬਣਦੀ ਆ, ਉਹ ਆਪ ਮੈਂ ਕਰ ਲਵਾਂਗਾ। ਨਹੀਂ ਪਾਪਾ, ਉਹਨਾਂ ਨੇ ਇੰਤਜ਼ਾਰ ਕੀਤਾ ਤਾਂ ਵਨਰਾਜ ਨੇ ਡਰਦੇ ਕਿਹਾ, ਉਹਨਾਂ ਨੂੰ ਸਾਰੀ ਗੱਲ ਦੱਸਾਂਗੇ, ਫਿਰ ਦੇਖਦੇ ਹਾਂ। ਆਰਵ ਨੇ ਕਿਹਾ, ਚਲੋ ਹੁਣ ਤੂੰ ਕਾਲਜ ਪਹੁੰਚ ਤੇ ਜਿਵੇਂ ਦੱਸਿਆ ਕਰਦਾ ਜਾ ਤੇ ਯਾਦ ਰੱਖ ਅਸੀਂ ਤੇਰੇ ਨਾਲ ਆ। ਵਨਰਾਜ ਦੇ ਸਾਰੇ ਦੋਸਤ ਤੇ ਆਰਵ ਨੇ ਆ ਕੇ ਉਸ ਨੂੰ ਗਲਵੱਕੜੀ ਵਿੱਚ ਪਾ ਲਿਆ। ਵਨਰਾਜ ਖੁਸ਼ੀ ਨਾਲ ਭਰ ਗਿਆ ਤੇ ਸਿੱਲੀਆਂ ਹੋਈਆਂ ਅੱਖਾਂ ਪੂੰਝਦਾ ਹੋਇਆ ਬੋਲਿਆ, ਯਾਦ ਰੱਖਣਾ, ਦਲੇਰ ਨੇ ਇਕੱਲੇ ਇਕੱਲੇ ਦੇ ਕੰਨ ਤੋਂ ਲਹੂ ਕੱਢਣਾ। ਉਸ ਦੀ ਗੱਲ ਸੁਣ ਸਾਰੇ ਹੱਸ ਪਏ ਤੇ ਫਿਰ ਉਹ ਕਾਲਜ ਪਰਤ ਗਏ। ਦੀਨਾਨਾਥ ਵਾਪਸ ਚਲਾ ਗਿਆ। ਕਾਲਜ ਪਹੁੰਚ ਕੇ ਸਾਰੇ ਪਲਾਨ ਮੁਤਾਬਿਕ ਗੱਲਾਂ ਕਰਨ ਲੱਗੇ ਤੇ ਵਨਰਾਜ ਨੂੰ ਭੁੱਲ ਨਾ ਜਾਈ ਵਰਗੀਆਂ ਗੱਲਾਂ ਕਰਨ ਲੱਗੇ। ਦਲੇਰ ਬਹੁਤ ਉਦਾਸ ਬੈਠੀ ਸੀ। ਥੋੜੀ ਦੇਰ ਬਾਅਦ ਆਰਵ ਉਹਨਾਂ ਨੂੰ ਲੈਣ ਆ ਗਿਆ ਤੇ ਸਾਰਿਆਂ ਤੋਂ ਅਲਵਿਦਾ ਲੈ ਦੋਨੋਂ ਤੁਰ ਪਏ। ਅੱਜ ਤੋਂ ਕੁਝ ਦਿਨਾਂ ਬਾਅਦ ਵਿਆਹ ਵਿੱਚ ਸ਼ਾਮਿਲ ਹੋਣ ਲਈ ਸਾਰੇ ਉਹਨਾਂ ਦੇ ਘਰ ਵੀ ਆ ਰਹੇ ਸੀ। ਗੱਡੀ ਵਿੱਚ ਬੈਠਦੇ ਆਰਵ ਨੇ ਦਲੇਰ ਵੱਲ ਦੇਖਦੇ ਕਿਹਾ, ਕੋਈ ਪਰੇਸ਼ਾਨੀ ਆ ਦਲੇਰ? ਤਬੀਅਤ ਠੀਕ ਆ ਤੁਹਾਡੀ? ਮੈਂ ਠੀਕ ਹਾਂ, ਕੋਈ ਮੁਸ਼ਕਿਲ ਨਹੀਂ, ਦਲੇਰ ਨੇ ਹੌਲੀ ਆਵਾਜ਼ ਵਿੱਚ ਕਿਹਾ। ਅੱਛਾ, ਚਿਹਰੇ ਤੋਂ ਲੱਗਾ ਜਿਵੇਂ ਕੋਈ ਤਕਲੀਫ ਆ, ਆਰਵ ਨੇ ਫਿਰ ਕਿਹਾ। ਫਿਰ ਉਸਨੇ ਗੱਡੀ ਸਟਾਰਟ ਕਰ ਲਈ ਤੇ ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਗਿਆ ਤੇ ਫਿਰ ਅਚਾਨਕ ਵਨਰਾਜ ਵੱਲ ਦੇਖਦੇ ਇੱਕ ਲਿਫਾਫਾ ਉਸਨੂੰ ਦਿੰਦੇ ਕਿਹਾ, ਯਾਰ ਤੇਰਾ ਪਾਸਪੋਰਟ ਤੇ ਟਿਕਟ ਲੈ, ਅੱਜ ਹੀ ਮਿਲੇ ਮੈਨੂੰ। ਤੂੰ ਦਲੇਰ ਨੂੰ ਦੱਸਿਆ? ਹਾਂ, ਸਾਰਿਆਂ ਨੂੰ ਦੱਸ ਦਿੱਤਾ ਅੱਜ ਹੀ। ਦਲੇਰ ਦਾ ਚਿਹਰਾ ਹੋਰ ਉਤਰ ਗਿਆ ਸੀ, ਪਰ ਆਰਵ ਨੇ ਗੱਲ ਸ਼ੁਰੂ ਰੱਖਦੇ ਕਿਹਾ, ਹਾਂ ਸਭ ਠੀਕ ਆ, ਪਰ ਵਿਆਹ ਤੋਂ 2 ਦਿਨ ਪਹਿਲਾਂ ਜੋ ਤੂੰ ਚੱਲਿਆ ਉਹ ਮੈਨੂੰ ਚੰਗਾ ਨਹੀਂ ਲੱਗ ਰਿਹਾ। ਫਿਰ ਉਸਨੇ ਦਲੇਰ ਵੱਲ ਦੇਖਦੇ ਕਿਹਾ, ਕਿਉਂ ਦਲੇਰ, ਵਿਆਹ ਤੋਂ ਬਾਅਦ ਵੀ ਤਾਂ ਜਾ ਸਕਦਾ ਸੀ। ਦਲੇਰ ਵਨਰਾਜ ਵੱਲ ਦੇਖਣ ਲੱਗ ਗਈ ਤੇ ਵਨਰਾਜ ਨੇ ਜਦੋਂ ਉਸ ਦੀਆਂ ਅੱਖਾਂ ਵੱਲ ਦੇਖਿਆ ਤਾਂ ਅੱਜ ਉਸ ਨੂੰ ਦਲੇਰ ਦੀਆਂ ਅੱਖਾਂ ਵਿੱਚ ਸਿਰਫ ਆਪਣੀ ਮੁਹੱਬਤ ਹੀ ਦਿਖਾਈ ਦਿੱਤੀ ਤੇ ਉਸ ਤੋਂ ਸਿਵਾ ਕੁਝ ਹੋਰ ਨਾ ਦਿਸਿਆ। ਦਲੇਰ ਨੇ ਉਸ ਵੱਲ ਦੇਖਦੇ ਕਿਹਾ, ਉਸ ਦੀ ਮਰਜ਼ੀ ਆ, ਜੇਕਰ ਉਸਨੇ ਜਾਣਾ ਹੈ ਤਾਂ ਕੌਣ ਰੋਕ ਸਕਦਾ। ਆਰਵ ਦਾ ਹਾਸਾ ਨਿਕਲ ਗਿਆ ਜੋ ਉਸਨੇ ਬੜੀ ਮੁਸ਼ਕਿਲ ਨਾਲ ਰੋਕਦੇ ਹੋਏ ਗੱਲ ਪਲਟਦੇ ਹੋਏ ਕਿਹਾ, ਖੈਰ ਤੁਹਾਡੇ ਦੋਸਤ ਕਦੋਂ ਸ਼ਿਰਕਤ ਕਰ ਰਹੇ ਹਨ ਵਿਆਹ ਤੇ ਆਉਣ ਦੀ? ਵਨਰਾਜ ਨੇ ਆਰਵ ਵੱਲ ਗੁੱਸੇ ਨਾਲ ਦੇਖਦੇ ਕਿਹਾ, ਉਹਨਾਂ ਦੀ ਕਮੀ ਆ ਕੋਈ? ਆਰਵ ਹੱਸ ਪਿਆ। ਕੀ ਗੱਲ, ਵਿਆਹ ਦਾ ਕੋਈ ਚਾਅ ਨਹੀਂ ਉਹਨਾਂ ਨੂੰ? ਕਮੀ ਦੀ ਕੀ ਗੱਲ? ਨਹੀਂ, ਉਹ ਤਾਂ ਉਂਝ ਹੀ ਕਹਿ ਰਿਹਾ, ਆ ਜਾਣਗੇ, ਉਹ ਕਿਹੜਾ ਟਲਦੇ। ਕੁਝ ਦੇਰ ਗੱਲਾਂ ਕਰਨ ਮਗਰੋਂ ਆਰਵ ਨੇ ਦਲੇਰ ਵੱਲ ਦੇਖਦੇ ਕਿਹਾ, ਤੁਸੀਂ ਕੋਈ ਗੱਲ ਨਹੀਂ ਕਰਦੇ, ਕਿਤੇ ਚਾਹ ਪੀਣਾ ਚਾਹੁੰਦੇ ਆ? ਜੇਕਰ ਤੁਹਾਡਾ ਵੀ ਮਨ ਹੈ ਤਾਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।